ਚੈੱਕ ਕਰਨ ਦਿਓ, ਬਾਹਰ ਕਿਉਂ ਚੈੱਕ ਕਰਾ ਰਹੇ ਹੋ?
ਬੰਦੇ ਦੀ ਵੋਟ ਆ, ਉਹ ਜਾਣ ਦਊਗਾ,
ਅੰਦਰ ਚੈੱਕ ਕਰਨ ਦਿਓ।
ਨਹੀਂ ਨਹੀਂ ਮੇਰੀ ਗੱਲ ਸੁਣੋ, ਅਸੀਂ ਦੋ ਕੈਂਡੀਡੇਟ ਆਇਡੈਂਟੀਫਾਈ ਕਰ ਦਾਂਗੇ, ਸਾਡਾ ਵੋਟਰ ਹੈ।
ਜਿਹਦੀ ਵੋਟ ਆ ਉਹ ਜਾਊਗਾ ਉਹ। ਇਹ ਸਾਰਾ ਵੋਟਰ।
ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਮਿਸਟਰ ਸੰਦੀਪ ਗੁੜਵਾਨੀ ਨੇ। ਇਹ ਮਿਸਟਰ ਸ਼ੇਖਰ ਅ, ਚੌਧਰੀ ਨੇ ਜੀ, ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਜੀ।
ਸਰ, ਜਿਹੜਾ ਅੱਜ ਦਾ ਦਿਨ ਹੈਗਾ ਸਾਡੀ ਬਾਰ ਵਾਸਤੇ ਬਹੁਤ ਹੀ ਮੰਦਭਾਗਾ ਦਿਨ ਹੈਗਾ, ਕਿਉਂਕਿ ਸਾਡੇ ਸਾਬਕਾ ਪ੍ਰਧਾਨ ਤੇ ਸੀਨੀਅਰ ਐਡਵੋਕੇਟ ਚੌਧਰੀ ਸ਼ੇਖਰ ਤੇ ਇੱਕ ਪਰਚਾ ਦਰਜ ਕੀਤਾ ਗਿਆ ਹੈਗਾ, ਜੋ ਕਿ ਨਜਾਇਜ਼ ਧਾਰਾ ਤਿੰਨ ਸੌ ਸੱਤ ਲਗਾ ਕੇ ਉਹਨਾਂ ਨੂੰ ਬਿਨਾਂ ਗੱਲ ਤੋਂ ਦੋਸ਼ੀ ਬਣਾਇਆ ਗਿਆ ਹੈਗਾ। ਸਾਨੂੰ ਜੋ ਕੁਝ ਸਮਝ ਆ ਰਹੀ ਹੈ ਕਿ ਵੀ ਇਹਦੇ 'ਚ ਕੁਝ ਪੋਲੀਟੀਕਲ ਗੱਲਾਂ ਵੀ ਹੈਗੀਆਂ, ਉਹਦੇ ਤੇ ਅਸੀਂ ਜਾਣਾ ਨਹੀਂ ਚਾਹਾਂਗੇ, ਕਿਉਂਕਿ ਸਾਡਾ ਜਿਹੜਾ ਇਹ ਮੁੱਦਾ ਹੈਗਾ ਸਾਡੇ ਵਕੀਲ ਭਾਈਚਾਰੇ ਦੇ ਪਰਿਵਾਰ ਦਾ ਹੈਗਾ।
ਬਾਰ ਐਸੋਸੀਏਸ਼ਨ ਰਾਜਪੁਰਾ ਦੇ ਸਾਬਕਾ ਪ੍ਰਧਾਨ ਅਤੇ ਸੀਨੀਅਰ ਐਡਵੋਕੇਟ ਸ਼ੇਖਰ ਚੌਧਰੀ ਕੱਲ੍ਹ ਰਾਤ ਉਸ ਵੇਲੇ ਚਰਚਾ ਦੇ ਵਿੱਚ ਆ ਗਏ, ਜਦੋਂ ਪੁਲਿਸ ਨੇ ਉਹਨਾਂ ਦੇ ਖਿਲਾਫ ਧਾਰਾ ਤਿੰਨ ਸੌ ਸੱਤ, ਇੱਕ ਸੌ ਵੀਹ ਬੀ ਅਤੇ ਪੰਜ ਸੌ ਸੱਤ ਤਹਿਤ ਮਾਮਲਾ ਦਰਜ ਕੀਤਾ। ਮਾਮਲਾ ਰੋਟਰੀ ਕਲੱਬ ਦੇ ਪ੍ਰਧਾਨ ਸੰਦੀਪ ਗੜਵਾਨੀ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਗਿਆ। ਵਜ੍ਹਾ ਕਲੱਬ ਦੀ ਪ੍ਰਧਾਨਗੀ ਦੱਸੀ ਜਾ ਰਹੀ ਹੈ ਅਤੇ ਪ੍ਰਧਾਨਗੀ ਦੀ ਚੋਣ ਸਮੇਂ ਦੋਹਾਂ ਦੇ ਵਿਚਾਲੇ ਤਕਰਾਰ ਹੋਣ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚਿਆ ਸੀ ਤੇ ਹੁਣ ਐਡਵੋਕੇਟ ਸ਼ੇਖਰ ਚੌਧਰੀ ਦੇ ਹੱਕ ਦੇ ਵਿੱਚ ਆਈ ਬਾਰ ਐਸੋਸੀਏਸ਼ਨ ਨੇ ਇਸ ਗੱਲ ਦਾ ਵਿਰੋਧ ਕਰਦੇ ਹੋਏ ਹੜਤਾਲ ਕੀਤੀ ਹੈ ਅਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਜਿੰਦਰ ਸੈਣੀ ਨੇ ਸਾਰੀ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਸਟ੍ਰਾਈਕ ਕੀਤੀ ਹੋਈ ਹੈ?
ਸਟ੍ਰਾਈਕ ਕੀਤੀ ਹੋਈ ਹੈ।
ਸਰ, ਜਿਹੜਾ ਅੱਜ ਦਾ ਦਿਨ ਹੈਗਾ ਸਾਡੀ ਬਾਰ ਵਾਸਤੇ ਬਹੁਤ ਹੀ ਮੰਦਭਾਗਾ ਦਿਨ ਹੈਗਾ, ਕਿਉਂਕਿ ਸਾਡੇ ਸਾਬਕਾ ਪ੍ਰਧਾਨ ਅਤੇ ਸੀਨੀਅਰ ਐਡਵੋਕੇਟ ਚੌਧਰੀ ਸ਼ੇਖਰ 'ਤੇ ਇੱਕ ਪਰਚਾ ਦਰਜ ਕੀਤਾ ਗਿਆ ਹੈਗਾ, ਜੋ ਕਿ ਨਜਾਇਜ਼ ਧਾਰਾ ਤਿੰਨ ਸੌ ਸੱਤ ਲਗਾ ਕੇ ਉਹਨਾਂ ਨੂੰ ਬਿਨਾਂ ਗੱਲ ਤੋਂ ਦੋਸ਼ੀ ਬਣਾਇਆ ਗਿਆ ਹੈਗਾ। ਉਹ ਸਾਡੇ ਬਹੁਤ ਹੀ ਸੂਝਵਾਨ ਵਕੀਲ ਸਾਹਿਬ ਹਨ। ਜੋ ਵੀ ਹਰਕਤ ਹੋਈ ਹੈ ਮੌਕੇ ਦੀ, ਜੋ ਵੀ ਬਣਾਈ ਗਈ ਹੈ ਗੱਲ, ਉਹਦੇ 'ਚ ਜੋ ਅਸੀਂ ਕੰਟੈਂਟਸ ਪੜ੍ਹੇ ਹੈਗੇ ਆ, ਉਹਦੇ ਵਿੱਚ ਇੰਨੀ ਵੱਡੀ ਧਾਰਾ ਦਾ ਜਿਹੜਾ ਬਣਨ ਲਾਈ ਹੈਗੀ ਆ, ਉਹ ਬਿਲਕੁਲ ਗਲਤ ਲਗਾਈ ਗਈ ਹੈਗੀ ਆ। ਅਤੇ ਅਸੀਂ ਚਾਹੁੰਦੇ ਹੈਗੇ ਹਾਂ ਵੀ ਸਾਡੇ ਵਕੀਲ ਭਾਈਚਾਰੇ ਦੀ ਸਾਰਿਆਂ ਦੀ ਸਹਿਯੋਗ ਨਾਲ ਚੌਧਰੀ ਸ਼ੇਖਰ ਨੂੰ ਇਨਸਾਫ ਮਿਲੇ ਅਤੇ ਜੋ ਇਹ ਗਲਤ ਧਾਰਾ ਲਾਈ ਗਈ ਹੈਗੀ ਹੈ, ਇਹਨੂੰ ਹਟਾਇਆ ਜਾਏ।
ਸਰ
ਤੁਸੀਂ ਕਹਿ ਰਹੇ ਹੋ ਕਿ ਇਹ ਗਲਤ ਧਾਰਾਵਾਂ ਲਾਈਆਂ ਗਈਆਂ ਨੇ, ਤੇ ਕਿਹੜੀ ਧਾਰਾਵਾਂ ਬਣਦੀਆਂ ਸਨ ਤੇ ਕਿਹੜੀ ਗਲਤ ਲਾਈਆਂ ਗਈਆਂ ਨੇ?
ਦੇਖੋ ਜੀ, ਸਾਡੇ ਹਿਸਾਬ 'ਤੇ ਤਾਂ ਪਰਚਾ ਹੀ ਨਹੀਂ ਬਣਦਾ ਹੈਗਾ, ਕਿਉਂਕਿ ਸਾਨੂੰ ਜੋ ਕੁਛ ਸਮਝ ਆ ਰਹੀ ਹੈ ਕਿ ਵੀ ਇਹਦੇ 'ਚ ਕੁਛ ਪੋਲੀਟੀਕਲ ਗੱਲਾਂ ਵੀ ਹੈਗੀਆਂ, ਉਹਦੇ 'ਤੇ ਅਸੀਂ ਜਾਣਾ ਨਹੀਂ ਚਾਹਾਂਗੇ, ਕਿਉਂਕਿ ਸਾਡਾ ਜਿਹੜਾ ਇਹ ਮੁੱਦਾ ਹੈਗਾ ਸਾਡੇ ਵਕੀਲ ਭਾਈਚਾਰੇ ਦੇ ਪਰਿਵਾਰ ਦਾ ਹੈਗਾ ਅਤੇ ਉਹ ਸਾਡੇ ਸਾਬਕਾ ਪ੍ਰਧਾਨ ਵੀ ਹੈ, ਸੀਨੀਅਰ ਮੈਂਬਰ ਵੀ ਹੈ। ਅਸੀਂ ਉਹਨਾਂ ਦੇ ਨਾਲ ਬਤੌਰ ਵਕੀਲ ਭਾਈਚਾਰਾ ਖੜਾਂਗੇ। ਪੋਲੀਟੀਕਲ ਜਿਹੜਾ ਸਾਡੀ ਇੰਟਰਫੇਰੈਂਸ ਹੈਗੀ ਸਾਡੀ ਬਾਰ ਦੇ ਵਿੱਚ, ਅਸੀਂ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੇ।
ਜਿਹੜਾ
ਸਰ, ਤਿੰਨ ਸੌ ਸੱਤ ਦਾ ਜਿਹੜਾ ਮੁਕੱਦਮਾ ਹੁੰਦਾ ਹੈ, ਉਹ ਤਿੰਨ ਸੌ ਸੱਤ ਕਿਸ ਤਰ੍ਹਾਂ ਲੱਗਦੀ ਹੈ, ਕਿਹੜੇ ਅਫੈਂਸਿਸ 'ਚ ਸਰ ਲਾਈ ਜਾਂਦੀ ਹੈ ਇਹ?
ਸਰ, ਜਦੋਂ ਕਿਸੇ ਨੂੰ ਵੀ ਡੇਂਜਰ ਟੂ ਲਾਈਫ ਦਾ ਕੋਈ ਥ੍ਰੈਟ ਹੁੰਦੀ ਹੈਗੀ ਹੈ ਜਾਂ ਉਸ 'ਤੇ ਕੋਈ ਵਾਰ ਹੁੰਦਾ ਹੈਗਾ, ਤਾਂ ਉਸ ਵਾਸਤੇ ਤਿੰਨ ਸੌ ਸੱਤ ਧਾਰਾ ਲੱਗਦੀ ਹੈ, ਜੋ ਕਿ ਬਹੁਤ ਹੀ ਗਰੀਵੀਅਸ ਮੰਨੀ ਜਾਂਦੀ ਹੈ।
ਜਿਹੜਾ ਮੁਦਈ ਹੈਗਾ, ਉਹਨਾਂ ਨੇ ਬਿਆਨ ਦਿੱਤਾ ਹੈ ਪੁਲਿਸ ਨੂੰ ਕਿ ਉਹਨਾਂ ਨੂੰ ਫੋਨ ਦੇ ਉੱਤੇ ਧਮਕੀਆਂ ਦੇ ਕੇ ਬੁਲਾਇਆ ਗਿਆ।
ਸਰ, ਉਹਦੇ 'ਚ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਅਸੀਂ ਇਸ ਸਟੇਜ 'ਤੇ ਇਹ ਨਹੀਂ ਕਹਿ ਸਕਦੇ ਵੀ ਪੁਲਿਸ ਨੇ ਸਾਰੇ ਹੀ ਨਜਾਇਜ਼ ਕੀਤਾ ਹੈਗਾ, ਪਰ ਜਿਹੜੀ ਤਿੰਨ ਸੌ ਸੱਤ ਧਾਰਾ ਲਗਾਈ ਹੈ, ਇਹ ਬਿਲਕੁਲ ਨਜਾਇਜ਼ ਹੈ।
ਸਰ, ਹੁਣ ਤੁਹਾਡੀ ਮੇਨ ਮੰਗ ਕੀ ਹੈ? ਕੋਈ ਜਿਨ੍ਹਾਂ ਨੇ ਪਰਚਾ ਦਿੱਤਾ ਉਹਨਾਂ ਤੇ ਕੋਈ ਕਾਰਵਾਈ ਬਣਦੀ ਹੈ ਜਾਂ ਪਰਚੇ ਨੂੰ ਕੈਂਸਲ ਕਰਨ ਦੀ ਕੀ ਪੂਰੀ ਤੁਸੀਂ ਅਹ,
ਬਿਲਕੁਲ ਜੀ, ਅਸੀਂ ਇੱਕ ਇਨਕੁਆਇਰੀ ਮੂਵ ਕਰਾਂਗੇ ਜੀ ਸੀਨੀਅਰ ਅਧਿਕਾਰੀਆਂ ਨੂੰ ਵੀ ਜੋ ਇਹ ਪਰਚਾ ਹੋਇਆ ਹੈਗਾ, ਇਹਦੀ ਜਿਹੜੀ ਡੂੰਘਾਈ ਨਾਲ ਇਨਕੁਆਇਰੀ ਕੀਤੀ ਜਾਏ ਅਤੇ ਸਾਡੇ ਵਕੀਲ ਭਾਈ ਸਾਹਿਬ ਚੌਧਰੀ ਸ਼ੇਖਰ ਚੌਧਰੀ ਨੂੰ ਇਨਸਾਫ ਦਵਾਇਆ ਜਾਏ।
ਸਰ ਸਰ ਜੇ ਉਸ ਵਿੱਚ ਪਾਇਆ ਜਾਂਦਾ ਹੈ ਵੀ ਇਹ ਨਜਾਇਜ਼ ਪਰਚਾ ਦਰਜ ਹੋਇਆ ਹੈ, ਅਕਸ ਖਰਾਬ ਹੋਇਆ ਸ਼ੇਖਰ ਚੌਧਰੀ ਜੀ ਦਾ, ਉਹ ਇੱਕ ਸੀਨੀਅਰ ਵਕੀਲ ਹੈ, ਉਸ ਤੋਂ ਬਾਅਦ ਤੁਹਾਡੀ ਕੀ ਕਾਰਵਾਈ ਰਹੇਗੀ ਆਉਣ ਵਾਲੇ ਟਾਈਮ ਤੇ?
ਉਸ ਤੋਂ ਬਾਅਦ ਸਰ, ਸ਼ੇਖਰ ਚੌਧਰੀ 'ਤੇ ਡਿਪੈਂਡ ਕਰਦਾ ਹੈਗਾ। ਜੇ ਤਾਂ ਦੇਖੋ ਇਹ ਮ ਮਸਲਾ ਜਿਹੜਾ ਰਾਜ਼ੀਨਾਮੇ ਨਾਲ ਨਿਬੜਦਾ ਹੈਗਾ, ਫਿਰ ਤਾਂ ਉਹਦੇ 'ਚ ਕੋਈ ਗੱਲ ਕਰਾਂਗੇ ਨਹੀਂ। ਜੇਕਰ ਸਾਨੂੰ ਲੜਾਈ ਲੜ ਕੇ ਆਪਣਾ ਹੱਕ ਲੈਣਾ ਪਿਆ, ਤਾਂ ਉਦੋਂ ਬਾਅਦ ਅਸੀਂ ਡੈਫਾਮੇਸ਼ਨ ਦਾ ਵੀ ਪਾਵਾਂਗੇ। ਜੋ ਸਾਡੀ ਹੋਰ ਲੀਗਲ ਕਾਰਵਾਈ ਹੋਏਗੀ, ਅਸੀਂ ਪ੍ਰੋਪਰ ਕਰਾਂਗੇ ਜੀ।
ਇੱਕ ਦਿਨ ਦੀ ਹੜਤਾਲ ਹੈ ਤੁਹਾਡੀ ਹੁਣ?
ਹਾਲੇ ਤੱਕ ਅੱਜ ਇੱਕ ਦਿਨ ਦੀ ਹੜਤਾਲ ਹੈਗੀ ਆ, ਕਿਉਂਕਿ ਹੁਣ ਸਾਡਾ ਵਕੀਲ ਭਾਈਚਾਰੇ ਦਾ ਇੱਕ ਸਮੂਹ ਥਾਣਾ ਸਿਟੀ ਰਾਜਪੁਰੇ ਨੂੰ ਮਿਲੇ ਸੀਗੇ, ਆਪਣਾ ਐਸ ਐਚ ਓ ਸਾਹਿਬ ਨੂੰ ਮਿਲੇ ਸੀਗੇ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈਗਾ ਵੀ ਅਸੀਂ ਪ੍ਰੋਪਰ ਪੜਤਾਲ ਕਰਕੇ ਹੀ ਅਗਲਾ ਮੂਵ ਕਰਾਂਗੇ। ਜੇਕਰ ਸਾਨੂੰ ਅੱਜ ਸ਼ਾਮ ਤੱਕ ਕੋਈ ਅੱਛਾ ਰਿਜ਼ਲਟ ਨਹੀਂ ਮਿਲਦਾ ਹੈਗਾ, ਤਾਂ ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਸੋਚਾਂਗੇ ਵੀ ਅਗਲਾ ਸਟੈਪ ਕੀ ਰਹੂਗਾ ਸਾਡੇ ਵਾਸਤੇ।
ਉਧਰ ਇਸ ਮਾਮਲੇ ਦੇ ਵਿੱਚ ਕਸਤੂਰਬਾ ਚੌਂਕੀ ਦੇ ਇੰਚਾਰਜ ਗੁਰਵਿੰਦਰ ਸਿੰਘ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਮਿਸਟਰ ਸੰਦੀਪ ਗੁਡਵਾਨੀ ਨੇ, ਉਹਨਾਂ ਨੇ ਦਰਜ ਕਰਵਾਈ ਸੀ, ਜਿਹਦੇ ਤਹਿਤ ਐਫ ਆਈ ਆਰ ਨੰਬਰ ਅੱਠ ਦਰਜ ਕਰਕੇ ਥਾਣਾ ਸਿਟੀ ਰਾਜਪੁਰਾ ਇਨਵੈਸਟੀਗੇਸ਼ਨ ਜਾਰੀ ਆ ਜੀ ਉਹਦੀ।
ਹੂੰ ਕੀ ਧਾਰਾ ਲਾਈ ਸਰ?
ਧਾਰਾ ਤਿੰਨ ਸੌ ਸੱਤ, ਇੱਕ ਸੌ ਵੀਹ B I P C, ਪੱਚੀ ਆਰਮਜ਼ ਐਕਟ ਲਾ ਕੇ ਇਨਵੈਸਟੀਗੇਸ਼ਨ ਜਾਰੀ ਆ ਜੀ।
ਹੂੰ ਇਹ ਕਿਹਦੇ ਖਿਲਾਫ ਪਰਚਾ ਦਰਜ ਕਰਿਆ ਸਰ?
ਇਹ ਮਿਸਟਰ ਸ਼ਿਖਰ ਅ, ਚੌਧਰੀ ਨੇ ਜੀ, ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਜੀ।
ਹੁਣ ਪੁਲਿਸ ਕੀ ਕਰ ਰਹੀ ਹੈਗੀ ਇਹਦੇ ਬਾਰੇ?
ਇਸ ਸੰਬੰਧ 'ਚ ਇਨਵੈਸਟੀਗੇਸ਼ਨ ਜਾਰੀ ਹੈ ਜੀ। ਜਿਸ ਤਰੀਕੇ ਦਾ ਵੀ ਅੱਗੇ ਹੋਏਗਾ, ਫਰਦਰ ਇਨਵੈਸਟੀਗੇਸ਼ਨ ਦੌਰਾਨ ਉਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ ਜੀ।